ਕੋਈ ਨਹੀਂ ਬਈ, ਪਰਮਾਤਮਾ ਨਾ ਆਪੇ ਬਾਂਹ ਫੜ ਲੈਂਦਾ। ਤੇ ਹੁਣ ਕਿੰਨੀ ਦੂਰੋਂ ਦੂਰੋਂ ਦੇਖ ਤੇ ਪਤਾ ਲੱਗ ਜਰੀਆ ਹੁੰਦਾ ਬੂਟੇ ਹਰਾਂ ਦਾ।
ਕੋਈ ਗੱਲ ਨਹੀਂ, ਹੌਸਲਾ ਰੱਖ।
ਚਲੋ
ਇਹਦੀ ਵੀ ਵੱਡੀ ਦੇਣ ਹੈ ਬਾਈ ਇਹਨੇ ਵਿਚਾਰੇ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੀਪੇ ਬਾਈ ਦੇ ਘਰੇ ਖੜ੍ਹੇ ਹਾਂ ਬਾਈ, ਤੁਸੀਂ ਸਾਰੇ ਦੇਖ ਰਹੇ ਹੋ ਵੀਡੀਓ। ਅੱਜ ਦੀਪੇ ਬਾਈ ਦੀ ਹੈਲਪ ਕਰਨ ਵਾਸਤੇ, ਕੱਲ੍ਹ ਵੀ ਹਰਿਆਊ ਪਿੰਡ ਚੋਂ ਬਹੁਤ ਬਾਈ ਨੂੰ ਹੈਲਪ ਹੋਈ ਅਤੇ ਅੱਜ ਵੀ ਦੀਪੇ ਬਾਈ ਦੀ ਹੈਲਪ ਕਰਨ ਵਾਸਤੇ ਹਰਿਆਊ ਕਲਾਂ ਤੋਂ ਬਾਈ ਜਗਮੀਤ ਸਿੰਘ ਜੀ ਹਰਿਆਊ ਪਹੁੰਚੇ ਨੇ, ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਨੇ। ਦੀਪੇ ਬਾਈ ਦੀ ਹੈਲਪ ਕਰਨ ਵਾਸਤੇ ਪਹੁੰਚੇ ਨੇ, ਗਿਆਰਾਂ ਹਜ਼ਾਰ ਦੀ ਹੈਲਪ ਕਰਨ ਵਾਸਤੇ ਬਾਈ ਦੇ ਘਰੇ ਪਹੁੰਚੇ ਨੇ। ਅਸੀਂ ਇਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ। ਦੋਸਤੋ, ਆਪਣੇ ਇਲਾਕੇ ਨੂੰ ਐਵੇਂ ਦੇ ਲੀਡਰਾਂ ਦੀ, ਆਪਣੇ ਪੰਜਾਬ ਨੂੰ, ਆਪਣੇ ਸਮਾਜ ਨੂੰ, ਖਾਸ ਕਰਕੇ ਆਪਣੇ ਇਲਾਕੇ ਨੂੰ ਇਹੋ ਜਿਹੇ ਲੋਕਾਂ ਦੇ ਦੁੱਖ ਸੁੱਖ ਵਿੱਚ ਸਾਂਝੀ ਹੋਣ ਵਾਲੇ ਜਿਹੜੇ ਲੀਡਰਾਂ ਦੀ ਲੋੜ ਆ। ਜਿਵੇਂ ਅੱਜ ਦੀਪੇ ਬਾਈ ਦੇ ਘਰੇ ਆਏ ਨੇ, ਅਸੀਂ ਇਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ। ਗਿਆਰਾਂ ਹਜ਼ਾਰ ਦੀ ਬਾਈ ਹੈਲਪ ਕਰ ਰਹੇ ਨੇ। ਸਾਨੂੰ ਇਹਨਾਂ ਨੇ ਜਿਹੜਾ ਭਰੋਸਾ ਦਵਾਇਆ ਵੀ ਅੱਗੇ ਤੋਂ ਵੀ ਇਹ ਬਾਈ ਦੇ ਨਾਲ ਖੜਨਗੇ। ਬਾਈ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ। ਧੰਨਵਾਦ ਬਾਈ, ਤੁਸੀਂ ਆਪਣਾ ਉਹ ਜਿਹੜਾ ਸਨਮਾਨ ਦੇ ਦੇ ਧੰਨਵਾਦ ਬਾਈ ਬਹੁਤ ਬਹੁਤ। ਕੀ ਕਹਿੰਦੇ ਹੋ ਦੀਪੇ ਬਾਈ?
ਬਾਈ ਦਾ ਬਹੁਤ ਧੰਨਵਾਦ ਆ। ਬਾਈ ਨੂੰ ਪਤਾ ਹੀ ਆ ਹੁਣ ਆਪਣਾ ਘਰ ਦੇ ਹਾਲਾਤ ਹੈ ਨਹੀਂ ਬਾਈ ਕਹੇ ਜੇ ਨੇ। ਬਾਈ ਨੇ ਕਿਹਾ, ਬਾਈ ਨੇ ਦੀਪ ਨੇ ਕਹਿੰਦਾ, ਬਾਈ ਕਹਿੰਦਾ ਮੈਂ ਆਪਣੇ ਬਾਈ ਨਾਲ ਗੱਲ ਕਰਕੇ ਤੇਰਾ ਘਰ ਘੁਰ ਵੀ ਕਰਾ ਦਾਂਗੇ ਸੈੱਟ, ਕੋਈ ਗੱਲ ਨਹੀਂ। ਬਾਕੀ ਬਹੁਤ ਤਹਿ ਦਿਲੋਂ ਧੰਨਵਾਦ ਆ ਜੀ ਤੁਹਾਡਾ। ਮੇਰੇ ਕੋਲੇ ਤਾਂ ਬਾਈ ਜੀ ਕੋਈ ਨਹੀਂ ਆਇਆ ਅੱਜ ਤੱਕ, ਮੰਨ ਲਈ ਇੱਕ ਉਹਦੇ ਵਾਲਾ ਪਾਰਟੀ ਵਾਲਾ। ਹਾਂ, ਬਹੁਤ ਧੰਨਵਾਦ ਆ ਜੀ ਤੁਹਾਡਾ, ਤਹਿ ਦਿਲੋਂ ਧੰਨਵਾਦ ਆ ਜੀ।
ਹਾਂਜੀ,
ਸਾਡੇ ਨਾਲ ਜੁੜੇ ਹੋਏ ਤੁਸੀਂ, ਸਾਡੀ ਸਾਰ ਲਈ ਆ ਗਰੀਬਾਂ ਦੀ।
ਹਾਂਜੀ,
ਬਹੁਤ ਬਹੁਤ ਧੰਨਵਾਦ
ਬਈ। ਦੀਪਾ ਬਾਈ ਆਪਣੇ ਟਾਈਮ ਦਾ ਬਹੁਤ ਤਗੜਾ ਜਾਫੀ ਰਿਹਾ ਕਬੱਡੀ 'ਚ, ਨਾਂ ਸੀ ਬਾਈ ਨੇ ਵੱਡੇ ਵੱਡੇ ਸਟਾਰ ਰੇਡਰ ਘੇਰੇ ਨੇ।
ਹਾਂਜੀ,
ਕਬੱਡੀ ਦੇ ਵਿੱਚ ਪੁਆਇੰਟ ਲਏ ਨੇ, ਬਹੁਤ ਆਪਣਾ ਮਾਣ ਸਨਮਾਨ, ਇਲਾਕੇ ਦਾ ਵੱਡਾ ਨਾਮ ਸੀਗਾ।
ਹਾਂਜੀ,
ਚਲੋ ਕਈ ਵਾਰ ਪਰਮਾਤਮਾ ਇਹਨਾਂ ਨੂੰ ਇੰਜਰੀ ਹੋਈ, ਪਰ ਉਸ ਤੋਂ ਬਾਅਦ ਕਿਸੇ ਕਬੱਡੀ ਪ੍ਰਮੋਟਰ ਨੇ ਇਹਨਾਂ ਦੀ ਬਾਂਹ ਨਹੀਂ ਫੜੀ।
ਹਾਂਜੀ,
ਐਡਾ ਵੱਡਾ ਨਾਮ ਹੈ ਨਾ, ਘਰ ਦੇਖ ਕੇ ਮੇਰਾ ਮਨ ਬਹੁਤ ਦੁਖਿਆ।
ਹਾਂਜੀ,
ਅੱਜ ਚਲੋ ਛੋਟੀ ਜਿਹੀ ਅਸੀਂ ਜਿੰਨੇ ਕੁ ਜੋਗੇ ਹਾਂ ਹੈਲਪ ਕਰਕੇ ਚੱਲੇ ਹਾਂ, ਪਰ ਮੈਂ ਪੂਰੀ ਕੋਸ਼ਿਸ਼ ਕਰਾਂਗੇ ਪਹਿਲਾਂ ਬਾਈ ਦੇ ਘਰ ਦਾ ਵੀ ਕੁਛ ਨਾ ਕੁਛ ਕਰੀਏ ਅਤੇ ਕੋਸ਼ਿਸ਼ ਇਹ ਵੀ ਕਰੀਏ ਵੀ ਜੇ ਬਾਈ ਕਿਤੇ ਦੁਬਾਰਾ ਖੇਡ ਸਕਦਾ ਹੋਵੇ ਅਤੇ ਅਸੀਂ ਇਹਦੀ ਮਦਦ ਕਰਾਂਗੇ।
ਹਾਂਜੀ,
ਅਤੇ ਮੈਂ ਹੋਰਾਂ ਨੂੰ ਵੀ ਸਾਰਿਆਂ ਨੂੰ ਅਪੀਲ ਕਰਦਾ, ਮੇਰੇ ਫਾਦਰ ਸਾਹਿਬ ਕਬੱਡੀ ਨੂੰ ਬਹੁਤ ਪਿਆਰ ਕਰਦੇ ਸੀ।
ਹਾਂਜੀ।
ਅਸੀਂ ਛੋਟੇ ਹੁੰਦੇ ਤੋਂ ਦੀਪ ਹਰੀ ਵੀ ਕਬੱਡੀ ਖੇਡਦੇ ਹੁੰਦੇ ਸੀ। ਮਤਲਬ ਸਾਡੇ ਮਾਂ ਖੇਡ ਹੈ, ਜੇ ਅਸੀਂ ਇਹਨਾਂ ਨਾਲ ਇਹੋ ਜਿਹੇ ਖਿਡਾਰੀਆਂ ਨੂੰ ਜੇ ਅਸੀਂ ਅਣਗੌਲੇ ਕਰਾਂਗੇ, ਨਵੇਂ ਮੁੰਡੇ ਕਿਵੇਂ ਅਸੀਂ ਇਸ ਖੇਡ 'ਤੇ ਲਾਵਾਂਗੇ?
ਹਾਂਜੀ।
ਅਸੀਂ ਤਾਂ ਵੱਧ ਤੋਂ ਵੱਧ ਚਾਹੁੰਦੇ ਹਾਂ ਸਾਡੇ ਮੁੰਡੇ ਖੇਡਾਂ 'ਚ ਅੱਗੇ ਆਉਣ, ਪੰਜਾਬ ਦਾ ਨਾਮ ਉੱਚਾ ਕਰਨ। ਬਾਈ ਦੀਪੇ ਵਰਗੇ ਤਾਂ ਆਈਡਲ ਨੇ ਲੋਕਾਂ ਦੇ। ਜਦੋਂ ਪੁਰਾਣੀ ਵੀਡੀਓ ਦੇਖਦੇ ਹਾਂ ਕਬੱਡੀ ਖੇਡਦਿਆਂ ਦੀ, ਮਤਲਬ ਲੂ ਖੰਡੇ ਖੜ੍ਹੇ ਹੋਣ ਵਾਲੀ ਗੱਲ ਹੈ, ਐਡੇ ਐਡੇ ਰੇਡਰਾਂ ਨੂੰ ਸਿੱਟ ਲੈਂਦਾ ਸੀ ਬਾਈ। ਅਤੇ ਅੱਜ ਇਹਦੇ ਹਾਲਾਤ ਦੇਖ ਕੇ ਮਨ ਬਹੁਤ ਦੁਖਿਆ।
ਤੇ ਕੋਸ਼ਿਸ਼ ਕਰਾਂਗੇ। ਤੇ ਮੈਂ ਹੋਰਾਂ ਨੂੰ ਵੀ ਅਪੀਲ ਕਰਦਾ ਕਿ ਜਿਹੜੇ ਕਬੱਡੀ ਨੂੰ ਪਿਆਰ ਕਰਦੇ ਨੇ, ਬਾਈ ਦੀ ਮਦਦ ਜ਼ਰੂਰ ਕਰਨ, ਤਾਂ ਕਿ ਜਿਹੜੇ ਨਵੇਂ ਮੁੰਡੇ ਨੇ ਉਹ ਨਮੋਸ਼ ਨਾ ਹੋਣ। ਬਾਈ ਦੀਪੇ ਨੂੰ ਦੇਖ ਕੇ ਅਗਲਾ ਐਂ ਸੋਚਦਾ ਵੀ ਯਾਰ ਜੇ ਕਬੱਡੀ ਖੇਡ ਕੇ ਆਹ ਕੁਛ ਮਿਲਣਾ ਫਿਰ ਰਹਿਣ ਹੀ ਦਿੰਦੇ ਆ।
ਹਾਂਜੀ ਹਾਂਜੀ।
ਸੋ ਇਹਨਾਂ ਗੱਲਾਂ ਤੋਂ ਆਪਾਂ ਨੂੰ ਸੋਚਣਾ ਚਾਹੀਦਾ, ਇਹੋ ਜਿਹੇ ਬਾਈਆਂ ਦੀ ਸਾਰਿਆਂ ਦੀ ਬਾਂਹ ਫੜਨੀ ਚਾਹੀਦੀ।
ਹੂੰ ਤਾਂ ਬਾਈ ਅਸੀਂ ਫੇਰ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਗਮੀਤ ਸਿੰਘ ਹਰਿਆਊ ਜੀ ਦਾ, ਜਿਨ੍ਹਾਂ ਨੇ ਆ ਕੇ ਦੀਪੇ ਬਾਈ ਦਾ ਘਰੇ ਆ ਕੇ ਹੈਲਪ ਕਰੀ ਆ। ਅਸੀਂ ਫੇਰ ਬਾਈ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।